ਫੋਟੋ ਵੀ ਨਹੀਂ ਦੇਖੀ ਜਾਂਦੀ ਉਹਦੀ ਹੁਣ।
ਖਾਲੀ ਹੋ ਗਿਆ ਜੀ।
ਬਸ ਵੀਰੇ, ਕੱਲੇ ਕਾਲੇ ਬਾਬੂ ਨੂੰ ਪੁੱਛ ਕੇ ਬਸ ਇਹ ਦੱਸ ਵੀ ਉਹਦੇ ਨਾਲ ਕੌਣ ਸੀ, ਉਹਦੇ ਨਾਲ ਕੀ ਹੋਇਆ, ਕਿਵੇਂ ਮਰਿਆ, ਉਹ ਸਾਨੂੰ ਕੁਝ ਵੀ ਨਹੀਂ ਪਤਾ ਹੈਗਾ।
ਦੇਖੋ ਜੀ, ਮੇਰਾ ਘਰ ਖਾਲੀ ਹੋ ਗਿਆ। ਹੁਣ ਸਾਰਾ ਸਾਰਾ ਪਿੰਡ ਸੋਗ ਮਨਾਇਆ ਜੀ। ਦੇਖ ਲਓ, ਰੋਟੀ ਨਹੀਂ ਪੱਕੀ ਜੀ ਪਿੰਡ ਦੇ ਵਿੱਚ।
ਸਜ਼ਾ ਮਿਲਣੀ ਚਾਹੀਦੀ ਹੈ। ਮੇਰਾ ਪੁੱਤ ਗਿਆ ਤਰ੍ਹਾਂ, ਮੇਰਾ ਪੁੱਤ ਨਹੀਂ ਮੈਨੂੰ ਮਿਲਦਾ। ਉਹਨੇ ਮੱਲੇ ਬਾਮਣ ਨੇ ਮਾਰਿਆ ਮੇਰਾ ਪੁੱਤ।
ਭਗਵੰਤ ਮਾਨ ਦੀ ਮੰਮੀ ਤੋਂ ਫੋਨ ਕਰਾਏ, ਕੋਈ ਕਾਰਵਾਈ ਫੇਰ ਨਹੀਂ ਹੋਈ। ਸਾਡਾ ਘਰ ਖਾਲੀ ਹੋ ਗਿਆ ਜੀ। ਨੂੰਹ ਰਾਣੀ ਮੇਰੀ ਵਗ ਗਈ। ਹੁਣ ਨੂੰਹ ਰਾਣੀ ਦਾ ਵੀ ਦੇਖੋ ਕੀ ਬਣੂਗਾ ਜੀ।
ਇੱਕ ਭਾਈ ਸੀਗਾ ਮੇਰਾ, ਉਹ ਵੀ ਰੱਬ ਨੇ ਲੈ ਲਿਆ। ਮੈਂ ਕਿਹਦੇ ਨਾਲ ਵਰਤਾਂਗੀ ਹੁਣ?
8 ਦਿਨਾਂ ਬਾਅਦ ਸਾਨੇ ਪੈਸਾ ਦੇ ਕੇ ਜੀ, ਮੈਂ ਕਿਸੇ ਤੋਂ ਵਿਆਜ ਤੇ ਪੈਸਾ ਫੜਿਆ ਜੀ, ਫਿਰ ਮੈਂ ਰਿਪੋਰਟ ਤੋਰੀ ਉਹ।
ਪੁਲਿਸ ਦੀ ਤਾਂ ਛੱਡੋ, ਜਿੱਥੇ ਇਹਨਾਂ ਦੇ ਬੇਟੇ ਦਾ ਮੈਡੀਕਲ ਟਰੀਟਮੈਂਟ ਹੋਇਆ, ਡਾਕਟਰ ਵੀ ਇਹਨਾਂ ਨੂੰ ਕੋਈ ਬਣਦਾ ਜੋ ਸਹੀ ਜਵਾਬ ਹੈ ਉਹ ਨਹੀਂ ਦੇ ਰਹੇ।
ਭਗਵੰਤ ਮਾਨ ਦੀ ਸਰਕਾਰ ਆ, ਗੁੰਡਾਗਰਦੀ ਵਾਲਾ ਕੰਮ ਹੋਇਆ ਪਿਆ। ਨਾਲੇ ਸਾਡੇ ਪਿੰਡ 'ਚ ਨਸ਼ਾ ਫੁੱਲ ਵਿਕ ਰਿਹਾ। ਸਾਡਾ ਬੇਟਾ ਨਸ਼ਾ ਕਰਦਾ ਨਹੀਂ ਦੀ। ਇਹ ਬਸ ਕਹੀ ਜਾਂਦੇ ਨੇ ਤੁਹਾਡਾ ਬੇਟਾ ਨਸ਼ਾ ਕਰਦਾ ਦੀ। 24 ਤਰੀਕ ਨੂੰ ਮਿਲਣੀਆਂ ਕਰਕੇ ਨੂੰਹ ਨੂੰ ਲੈ ਗਏ ਜੀ। ਨੂੰਹ ਨੂੰ ਲੈ ਕੇ ਜੋ ਕਾਲਾ ਬਾਹਮਣਾ ਜੀ ਸਾਡੇ ਪਿੰਡ ਦਾ, ਉਹ ਨਸ਼ੇ ਕਰਦਾ ਵੀ ਹੈ ਜੀ, ਨਸ਼ੇ ਵੇਚਦਾ ਵੀ ਹੈ ਜੀ।
ਉਹਨੇ ਮਾਰਿਆ ਮੇਰੇ ਪੁੱਤ ਨੂੰ, ਸਜ਼ਾ ਮਿਲਣੀ।
ਇਹ ਸਰੇਆਮ ਕਹਿ ਰਹੇ ਹਾਂ ਜੀ ਅਸੀਂ, SHO ਨੂੰ ਸਰੇਆਮ ਕਹਿ ਰਹੇ ਹਾਂ ਜੀ ਅਸੀਂ।
ਕਿਸੇ ਨੂੰ ਅਸੀਂ ਕੁਝ ਬੋਲਦੇ ਵੀ ਨਹੀਂ ਸੀ, ਕਿਸੇ ਦੀ ਚੁਗਲੀ ਤੱਕ ਨਹੀਂ ਕਰਦੇ ਸੀ, ਫਿਰ ਵੀ ਰੱਬ ਨੇ ਸਾਡੇ ਨਾਲ ਮਾੜਾ ਕਰਿਆ ਗਾ।
ਬੋਲਦੇ ਨੇ। ਡੈੱਡ ਬੋਡੀ ਕੋਲੇ ਸਾਨੂੰ ਇਹ ਟੋਪੀ ਮਿਲੀ ਹੈ ਜੀ।
ਅਸੀਂ ਸੀਸੀਟੀਵੀ ਕੈਮਰੇ 'ਚ ਦੇਖਿਆ ਉਹਨੇ ਕਾਲੇ ਬਾਹਮਣ ਨੇ
ਤੁਸੀਂ ਪੁਲਿਸ ਨੂੰ ਦੱਸਿਆ ਹੈ?
ਹਾਂ, ਦੱਸਿਆ ਜੀ ਸਾਨੇ।
ਟੋਪੀ ਲਈ ਹੋਈ ਆ।
ਕਿ
ਦੱਸਿਆ ਸੀ ਟੋਪੀ ਵੀ। ਮੇਰਾ ਡੈਡੀ ਖੁਦ ਸਕੂਟਰ ਤੇ ਫਿਰੇ ਗਿਆ, ਸਾਰੇ ਸੀਸੀਟੀਵੀ ਕੈਮਰੇ ਦੇਖ ਕੇ ਆਇਆ, ਪਰ ਕੋਈ ਪੁਲਿਸ ਨੇ ਨਹੀਂ ਚੱਕਿਆ।
ਸਾਡੇ ਕਨਾਈ ਜੀ, ਉਹਨੇ ਦੱਸਿਆ ਜੀ, ਕਹਿੰਦਾ ਗੁਰਦੁਆਰੇ ਮੂਹਰੇ ਲਾਸ਼ ਪਈ ਹੈ। ਜਦੋਂ ਅਸੀਂ ਗਏ, ਸਾਡੇ ਜ਼ਮੀਨ ਨਿਕਲ ਗਈ ਹੇਠੋਂ ਜੀ।
ਤੇਨੇ ਮੇਰਾ ਪੁੱਤ ਨਹੀਂ ਚੱਤਿਆ ਉੱਥੇ।
ਹਾਂ,
15 ਮਿੰਟ ਅਸੀਂ ਆਈ ਮਿੱਟੀ ਤੇ ਧੱਟ ਹੋ ਰਿਹਾ ਸੀ ਬੰਦਿਆਂ ਦਾ ਉੱਥੇ, ਮੇਰਾ ਪੁੱਤ ਨਹੀਂ ਚੱਤਿਆ ਕਿਸੇ ਨੇ।
ਇਕੱਠ ਹੋ ਰਿਹਾ ਜੀ ਉਹ, ਕਿਸੇ ਨੇ ਨਹੀਂ ਦੇਖਿਆ ਜੀ।
10 ਮਿੰਟ
ਫੋਨ ਵੀ ਨਹੀਂ ਚੱਕਿਆ ਸੀ, 2 ਵਜੇ ਤੱਕ ਫੋਨ ਕਰਦੇ ਰਹੇ, 3 ਵਜੇ ਤੱਕ ਫੋਨ ਕਰਦੇ ਰਹੇ।
ਲੱਭ ਕੇ ਵੀ ਆਏ ਜੀ ਅਸੀਂ।
ਨਹੀਂ ਹੁਣ
22 ਤਰੀਕ ਦੀ ਮੈਰਿਜ ਦੀ, 25 ਤਰੀਕ ਨੂੰ ਸਾਡੇ ਪਹਿਲਾਂ ਪਹਿਲਾਂ ਸਾਡੇ ਤਾਂ ਖੁਸ਼ੀਆਂ ਹੋ ਰਹੀਆਂ ਨੇ, 25 ਤਰੀਕ ਤੋਂ ਬਾਅਦ ਸਾਡੇ 70 ਰੁਪਏ ਗਏ। ਹਲੇ ਮੇਰੀ ਨੂੰਹ ਰਾਣੀ ਦਾ ਵੀ ਕੋਈ ਪਤਾ ਨਹੀਂ ਹੈਗਾ ਬਚਣ ਦਾ, ਉਹ ਵੀ ਹਸਪਤਾਲ 'ਚ ਪਈ ਹੈ ਜੀ। ਫੁੱਲ ਫੁੱਲ ਨਸ਼ਾ ਵੇਚ ਰਿਹਾ ਆ। ਪਰਸੋਂ ਚੌਥੇ ਪੁਲੀ ਤੇ ਜਾ ਕੇ ਗੋਲੀਆਂ ਦੇ ਚਿੱਟਾ ਆਪ ਆਮ ਲੱਗਿਆ ਬਹਿਦੀ ਵੰਡਣ ਜੀ। ਕਿੱਥੋਂ ਲੈ ਕੇ ਆਉਂਦਾ? ਰੋੜੀ ਦੇ ਪੁਲਾਂ ਤੋਂ।
ਇੱਕ ਪਰਿਵਾਰ ਨਾਲ ਗੱਲਬਾਤ ਕਰਾਂਗੇ ਜਿਨ੍ਹਾਂ ਦੇ ਬੇਟੇ ਦੀ 22 ਤਰੀਕ ਨੂੰ ਮੈਰਿਜ ਹੁੰਦੀ ਆ, ਵਿਆਹ ਹੁੰਦਾ ਤੇ 24 ਤਰੀਕ ਨੂੰ ਜਿਸ ਘਰ ਵਿੱਚ ਖੁਸ਼ੀਆਂ ਦਾ ਮਾਹੌਲ ਹੁੰਦਾ, ਉਸ ਘਰ ਵਿੱਚ ਮਾਤਮ ਛਾ ਜਾਂਦਾ। ਕੀ ਦੁਰਘਟਨਾ ਹੁੰਦੀ ਹੈ ਤੇ ਕਿਉਂ ਹੁੰਦੀ ਹੈ, ਇਸ ਸਾਰੇ ਬਾਬਤ ਗੱਲਬਾਤ ਕਰਾਂਗੇ। ਮੁੰਡੇ ਦਾ ਨਾਮ ਸੰਦੀਪ ਬਾਵਾ ਤੇ ਉਹਨਾਂ ਦੇ ਪਿਤਾ ਜੀ ਨਾਲ ਗੱਲਬਾਤ ਕਰਾਂਗੇ ਤੇ ਉਹ ਆਪ ਦੱਸਣਗੇ ਕਿ ਇਹ ਸਭ ਕੁਝ ਜੋ ਹੋਇਆ ਕਿਉਂ ਹੋਇਆ ਤੇ ਕਿਵੇਂ ਹੋਇਆ ਤੇ ਅੱਗੇ ਕੀ ਕਾਰਵਾਈ ਚੱਲ ਰਹੀ ਹੈ।
ਮੇਰੇ ਬੇਟੇ ਦੇ 22 ਤਰੀਕ ਦੀ ਮੈਰਿਜ ਦੀ, 22 ਤਰੀਕ ਨੂੰ ਮੈਰਿਜ ਦੀ, 23 ਤਰੀਕ ਨੂੰ ਮੱਥਾ ਟਿਕਾਇਆ ਜੀ ਸਾਨੇ। ਮੱਥਾ ਟਿਕਾ ਕੇ ਜੀ ਬੇਟਾ ਘਰੇ ਆ ਗਿਆ ਜੀ। ਘਰੇ ਆ ਰਿਹਾ, ਘਰੇ ਤੋਂ ਬਾਹਰ ਜੀ ਬੇਟਾ ਉਦੋਂ ਬਾਅਦ ਜੀ 24 ਤਰੀਕ ਨੂੰ ਮਿਲਣੀਆਂ ਕਰਕੇ ਨੂੰਹ ਨੂੰ ਲੈ ਗਏ ਜੀ। ਨੂੰਹ ਨੂੰ ਲੈ ਕੇ ਜੋ ਕਾਲਾ ਬਾਹਮਣ ਆ ਜੀ ਸਾਡੇ ਪਿੰਡ ਦਾ, ਉਹ ਨਸ਼ੇ ਕਰਦਾ ਵੀ ਹੈ ਜੀ, ਨਸ਼ੇ ਵੇਚਦਾ ਵੀ ਹੈ ਜੀ। ਉਹਨੇ ਮੇਰਾ ਬੇਟਾ ਜੀ ਬੁਲਾਇਆ, SHO ਸਾਹਿਬ ਕੋਲੇ ਗਏ ਜੀ ਅਸੀਂ, ਡਾਕਟਰੀ ਮਾਇਨਾ ਵੀ ਹੋਇਆ ਜੀ। ਦੇਖੋ, SHO ਸਾਹਿਬ ਨੇ ਫਿਰ ਵੀ ਪਰਚਾ ਨਹੀਂ ਕਰਿਆ ਜੀ ਉਹ 'ਤੇ। ਸਾਨੂੰ ਕਹੀ ਜਾਂਦਾ ਜੀ ਰਿਪੋਰਟ ਆ ਜਾਣ ਦਾ, ਰਿਪੋਰਟ ਆ ਜਾਣ। ਨਾਲੇ ਅਸੀਂ ਸਿੱਧਾ ਨਾਂ ਲੈ ਰਹੇ ਹਾਂ ਜੀ ਕਾਲੇ ਦਾ, ਫਿਰ ਵੀ ਪਰਚਾ ਨਹੀਂ ਕਰਿਆ ਜੀ। ਨਾਲੇ CM ਦੇ ਜਿਹੜਾ ਭਗਵੰਤ ਮਾਨ ਦੇ CM ਦੇ ਪਿੰਡ ਦਾ ਦੋਹਤਾ ਜੀ ਇਹ, CM ਦੀ ਮੰਮੀ ਤੋਂ ਹੀ ਫੋਨ ਕਰਾਇਆ ਜੀ ਨਾਨਕ ਨੂੰ, ਨਾਨਕ ਨੇ ਵੀ ਕੋਈ ਕਾਰਵਾਈ ਨਹੀਂ ਕਰੀ। 11 ਤਰੀਕ ਦੀ ਐਪਲੀਕੇਸ਼ਨ ਪਾਈ ਹੋਈ ਹੈ ਜੀ। 11 ਤਰੀਕ ਤੋਂ ਬਾਅਦ ਜੀ ਕੋਈ ਕਾਰਵਾਈ ਨਹੀਂ ਹੋਈ। ਤਿੰਨ ਵਾਰੀ ਅਸੀਂ ਨਾਨਕ ਕੋਲੇ ਪੇਸ਼ ਹੋਏ, ਪੇਸ਼ ਵੀ ਹੋਈ ਜੀ, ਪੇਸ਼ ਤੋਂ ਬਾਅਦ ਵੀ ਕੋਈ ਕਾਰਵਾਈ ਨਹੀਂ ਹੋਈ। SHO ਸਾਨੂੰ ਮੋੜ ਦਿੰਦਾ ਜੀ, ਹਾਂ ਜੀ ਅਸੀਂ ਕਾਰਵਾਈ ਕਰ ਰਹੇ ਹਾਂ, ਕਾਰਵਾਈ ਕਰ ਰਹੇ ਹਾਂ। ਇਹ ਤਾਂ ਜੀ ਹੁਣ ਦੇਮਾਨ ਦੇ ਵਿੱਚ ਬੰਦੇ ਦਾ ਹੱਥ ਹੋਊਗਾ ਜੀ ਕਿਸੇ ਦਾ, ਸਮਝਿਆ ਨਹੀਂ? ਜਿਹੜਾ ਸਾਡਾ ਪਰਚਾ ਅਸੀਂ ਬਾਈ ਨੇਮ ਲੈ ਰਹੇ ਹਾਂ ਜੀ, ਨਾਲੇ ਬਾਈ ਨੇਮ 'ਤੇ ਵੀ ਪਰਚਾ ਨਹੀਂ ਹੋ ਰਿਹਾ। SHO ਕਹੀ ਜਾਂਦਾ ਬਸ ਇੱਕ ਕਾਰਵਾਈ ਕਰ ਰਹੇ ਹਾਂ, ਕਾਰਵਾਈ ਕਰ ਰਹੇ ਹਾਂ। ਪੈਸੇ ਖਾਈ ਜਾਂਦੇ ਨੇ, ਚੁੱਪ ਕਰਾਈ ਜਾਂਦੇ ਨੇ ਜੀ। ਪੁਲਿਸ ਵਾਲੇ ਪੈਸੇ ਖਾਈ ਜਾਂਦੇ ਨੇ, ਚੁੱਪ ਕਰਾਈ ਜਾਂਦੇ ਨੇ। ਹੋਰ ਕੋਈ ਗੱਲ ਨਹੀਂ। ਦੇਖੋ ਜੀ, ਮੇਰਾ ਘਰ ਖਾਲੀ ਹੋ ਗਿਆ, ਹੁਣ ਸਾਰਾ ਪਿੰਡ ਸੋਗ ਮਨਾਇਆ ਜੀ। ਦੇਖ ਲਓ, ਰੋਟੀ ਨਹੀਂ ਪੱਕੀ ਜੀ ਪਿੰਡ ਦੇ ਵਿੱਚ। CM ਦੇ ਪਿੰਡ ਦਾ ਨਾਲੇ ਦੋਹਤਾ ਜੀ ਇਹ, ਭਗਵੰਤ ਮਾਨ ਦੀ ਮੰਮੀ ਤੋਂ ਫੋਨ ਕਰਾਏ, ਕੋਈ ਕਾਰਵਾਈ ਫੇਰ ਨਹੀਂ ਹੋਈ ਜੀ।
ਦੇਖ ਲਓ ਤੁਸੀਂ, ਹਿਸਾਬ ਲਾ ਲਓ ਜੀ, ਕੋਈ ਕਾਰਵਾਈ ਨਹੀਂ ਹੋ ਰਹੀ। ਸਾਡਾ ਘਰ ਖਾਲੀ ਹੋ ਗਿਆ ਜੀ, ਨੂੰਹ ਰਾਣੀ ਮੇਰੀ ਵਗ ਗਈ ਜੀ। ਹੁਣ ਨੂੰਹ ਰਾਣੀ ਦਾ ਵੀ ਦੇਖੋ ਕੀ ਬਣੂਗਾ ਜੀ, ਇਹ ਵੀ ਗੱਲ ਸੋਚਣ ਵਾਲੀ ਹੈ ਜੀ। ਉਹ ਵਿਚਾਰੀ ਰੋ ਰੋ ਕੇ ਉਹਦਾ ਬੁਰਾ ਹਾਲ ਹੋਇਆ ਪਿਆ, ਮੇਰੇ ਪਰਿਵਾਰ ਦਾ ਸਾਰਾ ਬੁਰਾ ਹਾਲ ਹੋਇਆ ਪਿਆ ਜੀ। ਗਾਹਾਂ ਮੈਨੂੰ ਕੋਈ ਸਾਂਭਣ ਵਾਲੇ 70% ਵਾਲੇ ਹੈਂਡੀਕੈਪਟ ਆ ਜੀ ਮੈਂ।
ਹਲੇ ਪੁਲਿਸ ਨੇ FIR ਦਰਜ ਵੀ ਨਹੀਂ ਕੀਤੀ ਹਲੇ ਤੱਕ।
ਨਾ ਜੀ ਨਾ, ਕੋਈ ਨਹੀਂ ਕਰੀ ਐਫ।
ਤਕਰੀਬਨ ਮਹੀਨਾ ਡੇਢ ਮਹੀਨਾ ਹੋ ਗਿਆ ਇਸ ਦੁਰਘਟਨਾ ਨੂੰ।
ਹਾਂ ਜੀ, ਹਾਂ ਜੀ, 25, ਦੇਖੋ ਜੀ, 25 ਤਰੀਕ ਦੀ ਡੈਥ ਹੋਈ ਹੋਈ ਹੈ ਜੀ।
ਤੇ ਤੁਸੀਂ ਜਦੋਂ ਪੁਲਿਸ ਕੋਲ ਜਾਂਦੇ ਹੋ, ਕੀ ਕਹਿੰਦੇ ਕੀ ਨੇ ਉਹ ਤੁਹਾਨੂੰ?
ਪੁਲਿਸ ਵਾਲੇ ਸਾਨੂੰ ਕਹਿੰਦੇ ਨੇ ਅਸੀਂ ਤਾਂ ਕਾਰਵਾਈ ਕਰ ਰਹੇ ਹਾਂ, ਬਸ ਸਾਡਾ ਬੇਟਾ ਨਸ਼ਾ ਕਰਦਾ ਨਹੀਂ ਸੀ ਜੀ। ਇਹ ਬਸ ਕਹੀ ਜਾਂਦੇ ਨੇ ਤੁਹਾਡਾ ਬੇਟਾ ਨਸ਼ਾ ਕਰਦਾ ਸੀ। ਸਾਰੇ ਕੋਈ ਪੁਲਿਸ ਮੁਲਾਜ਼ਮ ਸਾਡਾ ਮੌਕਾ ਦੇਖਣ ਵੀ ਨਹੀਂ ਆਇਆ ਜੀ ਉਰੇ। 8 ਦਿਨਾਂ ਬਾਅਦ SHO ਮੌਕਾ ਦੇਖਣ ਆਇਆ ਜੀ, 8 ਦਿਨਾਂ ਬਾਅਦ। 8 ਦਿਨਾਂ ਬਾਅਦ ਕੀ ਮਿਲਣਾ ਸੀ? ਜੋ ਉੱਥੇ ਸਬੂਤ ਹੀ ਮਿਟ ਗਏ ਸੀ ਸਾਰੇ। ਚੱਪਲਾਂ ਦੇ ਨਿਸ਼ਾਨ ਸੀ, ਬੂਟਾਂ ਦੇ ਨਿਸ਼ਾਨ ਸੀ, ਜੋ ਵੀ ਨਿਸ਼ਾਨ ਹੈਗੇ ਸੀ ਉਹ ਸਾਰੇ ਨਿਸ਼ਾਨ ਮਿਟ ਗਏ ਜੀ। ਉਦੋਂ ਬਾਅਦ SHO ਆਇਆ, ਕਹਿੰਦਾ ਜੀ ਮੈਂ ਬੰਦੇ ਨੂੰ ਖਿੱਚਦਾ ਜੀ ਦੁਬਾਰੋਂ। ਖਿੱਚਿਆ ਖੁੱਚਿਆ ਵੀਰੇ ਕੋਈ ਨਹੀਂ ਹੈਗਾ ਬੰਦਾ ਉਹ। ਇਹ ਸਾਨੂੰ ਵੀ ਪਤਾ ਲੱਗ ਗਿਆ ਜੇ SHO ਖਿੱਚਦਾ ਉਹਦਾ ਤੋਤੇ ਵਾਂਗੂ ਬੋਲਦਾ ਜੀ, ਠੀਕ ਹੈ ਨਹੀਂ?
ਪੁਲਿਸ ਕਹਿ ਰਹੀ ਆ ਵੀ ਤੁਹਾਡੇ ਬੇਟੇ, ਪੁਲਿਸ ਦਾ ਇਹ ਕਹਿਣਾ ਵੀ ਤੁਹਾਡਾ ਬੇਟਾ ਓਵਰਡੋਜ਼ ਨਾਲ ਪੂਰਾ ਹੋਇਆ, ਪਰ ਤੇ ਮੈਡੀਕਲ ਰਿਪੋਰਟ ਤੁਹਾਨੂੰ ਪੋਸਟਮਾਰਟਮ ਵਾਲੀ ਦਿੱਤੀ ਨਹੀਂ ਜਾ ਰਹੀ।
ਹਾਂ, ਨਾ ਜੀ, ਉਹ ਦਿੱਤੀ, ਉਹ ਭੇਜੀ ਨਹੀਂ ਸੀ ਜੀ। 8 ਦਿਨਾਂ ਬਾਅਦ ਸਾਨੇ ਪੈਸਾ ਦੇ ਕੇ ਜੀ, ਮੈਂ ਕਿਸੇ ਤੋਂ ਵਿਆਜ 'ਤੇ ਪੈਸਾ ਫੜਿਆ ਜੀ, ਫਿਰ ਮੈਂ ਰਿਪੋਰਟ ਤੋਰੀ ਉਹ। ਹੁਣ ਤੋਂ ਹਿਸਾਬ ਲਾ ਲਓ ਜੀ, ਇੱਕ ਇੱਕ ਲੱਤ ਕਰੀ ਜਾਂਦਾ, ਮੈਂ ਆਜਾ ਹੋਇਆ ਪਿਆ। ਤਾਂ ਉਹਨੇ ਫਿਰ ਪੈਸੇ ਦਿੱਤੇ ਜੀ ਡਾਕਟਰ ਨੂੰ, ਫਿਰ ਰਿਪੋਰਟ ਤੋਰੀ। ਫਿਰ ਵੀ ਕੀ ਪਤਾ ਜੀ ਹਾਲੇ ਸਹੀ ਰਿਪੋਰਟ ਜਾਊ ਨਹੀਂ ਜਾਊ, ਇਹ ਕੋਈ ਪਤਾ ਨਹੀਂ। ਇਹ ਰਿਪੋਰਟ ਦਾ ਵੀ ਕੋਈ ਪਤਾ ਨਹੀਂ। ਫਿਰ ਡਾਕਟਰ ਕੋਲੇ ਮੈਂ ਗਿਆ ਜੀ, ਮੈਂ ਕਿਹਾ ਜੀ ਸਾਨੂੰ ਮਿਸਰਾ ਨੰਬਰ ਦੇ ਦਿਓ। ਉਹ ਕਹਿੰਦਾ ਜੀ ਬਹਿ ਜਾਓ, ਬਹਿ ਜਾਓ। 9 ਵਜੇ ਦਾ ਲੈ ਕੇ 9 ਵਜੇ ਤੋਂ ਲੈ ਕੇ ਜੀ 8 ਵਜੇ ਤੱਕ ਮੈਂ ਹਸਪਤਾਲ 'ਚ ਬੈਠਾ ਰਿਹਾ ਜੀ, ਮੈਨੂੰ ਮਿਸਰਾ ਨੰਬਰ ਨਹੀਂ ਦਿੱਤਾ ਜੀ ਡਾਕਟਰਾਂ ਨੇ, ਹਿਸਾਬ ਲਾ ਲਓ। ਫਿਰ ਹਾਰ ਕੇ ਮੈਨੂੰ ਮੈਂ ਕੋਈ ਯਾਰ ਦੋਸਤ ਦੀ, ਮੈਂ ਕਿਹਾ ਯਾਰ ਮਿਲ ਨਹੀਂ ਰਿਹਾ ਮਿਸਰਾ ਨੰਬਰ। ਕਹਿੰਦਾ ਚੱਲ ਤੂੰ ਮੇਰੇ ਨਾਲ। ਫਿਰ ਮੈਨੂੰ 5 ਮਿੰਟਾਂ 'ਚ ਡਾਕਟਰ ਨੇ ਮਿਸਰਾ ਨੰਬਰ ਦੇ ਦਿੱਤਾ ਜੀ। ਸਾਨੂੰ ਤਾਂ ਵੀਰੇ ਇਨਸਾਫ ਚਾਹੀਦਾ। ਦੇਖੋ ਜੀ, ਭਗਵੰਤ ਮਾਨ ਦੀ ਸਰਕਾਰ ਆ, ਗੁੰਡਾਗਰਦੀ ਵਾਲਾ ਕੰਮ ਹੋਇਆ ਪਿਆ। ਨਾਲੇ ਸਾਡੇ ਪਿੰਡ 'ਚ ਨਸ਼ਾ ਫੁੱਲ ਵਿਕ ਰਿਹਾ, ਕਾਲਾ ਬਾਹਮਣ ਫੁੱਲ ਵੇਚ ਰਿਹਾ ਜੀ, ਤਾਂ ਸਾਰੇ ਪਿੰਡ ਨੂੰ ਪਤਾ ਜੀ। ਗੋਲੀਆਂ ਚੱਕਦਾ, ਕਦੇ ਚਿੱਟਾ ਚੱਕਦਾ, ਨਾਲੇ ਆਪ ਮੰਨਿਆ, ਕਹਿੰਦਾ ਮੈਂ ਨਸ਼ਾ ਲੈ ਕੇ ਆਇਆ SHO ਮੂਹਰੇ। SHO ਫੇਰ ਵੀ ਪਰਚਾ ਨਹੀਂ ਕਰ ਰਿਹਾ ਜੀ। ਨਾਲੇ ਆਪ ਮੰਨਿਆ ਜੀ ਇਹ ਗੱਲ, SHO ਫੇਰ ਵੀ ਪਰਚਾ ਨਹੀਂ ਕਰ ਰਿਹਾ। ਤਿੰਨ ਵਾਰੀ ਅਸੀਂ ਨਾਨਕ ਦੇ ਪੇਸ਼ ਹੋਏ, ਮੈਂ ਕਿਹਾ ਚੱਲ ਕੋਈ ਇਨਸਾਫ ਮਿਲੂਗਾ। ਨਾਨਕ ਨੇ ਵੀ ਕੋਈ ਕਾਰਵਾਈ ਨਹੀਂ ਕਰੀ ਜੀ ਸਾਡੀ। ਹੁਣ ਦੇਖੋ ਜੀ, ਪਟਿਆਲੇ ਦਾ ਕੇਸ ਚੱਲਿਆ ਪਿਆ, ਉੱਥੇ ਮੁੱਦਾ ਚੱਕਿਆ ਪਿਆ। ਸਾਡਾ ਮੁੱਦਾ, ਅਸੀਂ ਗਰੀਬ ਹਾਂ, ਸਾਡਾ ਮੁੱਦਾ ਤਾਂ ਨਹੀਂ ਉੱਠ ਰਿਹਾ ਜੀ। ਸਮਝ ਗਏ ਨਹੀਂ ਗੱਲ? ਕੋਈ ਮੁੱਦਾ ਨਹੀਂ ਉਠਾਲਿਆ ਜੀ ਇਹਨਾਂ ਨੇ।
ਮੈਂ ਦਰਸ਼ਕਾਂ ਨੂੰ ਇੱਕ ਵਾਰੀ ਇਹ ਪਰਿਵਾਰ ਜਿਸ ਹਾਲਤ ਤੋਂ ਗੁਜ਼ਰਿਆ, ਮੈਂ ਇੱਕ ਵਾਰੀ ਸਾਰੀ ਕਹਾਣੀ ਉਹਨਾਂ ਨੂੰ ਖੁੱਲ੍ਹ ਕੇ ਸਮਝਾਉਣੀ ਚਾਹੁੰਦਾ ਕਿ 24 ਤਰੀਕ ਨੂੰ ਸੰਦੀਪ ਬਾਵਾ ਇੱਥੋਂ ਉਹਦੇ ਦੋਸਤਾਂ ਵੱਲੋਂ ਬੁਲਾਇਆ ਜਾਂਦਾ ਵਿਆਹ ਦੀ ਪਾਰਟੀ ਲਈ, ਨਾਲ ਹੀ ਜਿਸ ਦਾ ਪਿਤਾ ਜੀ ਨਾਮ ਲੈ ਰਹੇ ਨੇ ਕਾਲਾ, ਉਹ ਵੀ ਫੋਨ ਕਰਦਾ ਤੇ ਉਹ ਲੜਕਾ 24 ਤਰੀਕ ਨੂੰ ਸ਼ਾਮ ਨੂੰ ਇੱਥੋਂ ਜਾਂਦਾ। ਕੈਮਰੇ 'ਚ ਉਹਦੀ ਵੀਡੀਓ ਵੀ ਆਈ ਹੈ ਤੇ 25 ਤਰੀਕ ਨੂੰ ਸਵੇਰੇ ਉਹ ਪਿੰਡ ਦੇ ਗੁਰਦੁਆਰੇ ਦੇ ਬਾਹਰ ਜਿਸ ਹਾਲਤ 'ਚ ਮਿਲਦਾ। ਉਸ ਤੋਂ ਬਾਅਦ ਜੋ ਮੁੰਡੇ ਦੇ ਪਿਤਾ ਜੀ ਦੱਸ ਰਹੇ ਨੇ ਕਿ ਪੁਲਿਸ ਵੱਲੋਂ, ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ, ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ ਤੇ ਮੈਡੀਕਲ ਰਿਪੋਰਟ ਤੇ ਪੋਸਟਮਾਰਟਮ ਜੋ ਕੁਝ ਵੀ ਆਇਆ ਉਹ ਵੀ ਨਹੀਂ ਦੱਸਿਆ ਜਾ ਰਿਹਾ, ਉਲਝਾਇਆ ਜਾ ਰਿਹਾ। ਤੇ ਇਹ ਸਭ ਕੁਝ ਜੋ ਅਣਹੋਣੀ ਹੋਈ ਹੈ ਤੇ ਸਮਾਜ 'ਚ ਇਹੋ ਜਿਹੀਆਂ ਚੀਜ਼ਾਂ ਵਾਪਰਦੀਆਂ ਨੇ ਤੇ ਜੋ ਨਸ਼ਾ ਵੇਚਦੇ ਨੇ ਤੇ ਉਹ ਹਮੇਸ਼ਾ ਬਚ ਜਾਂਦੇ ਨੇ, ਪਰ ਜੋ ਗਰੀਬ ਪਰਿਵਾਰ ਨਾਲ ਸੰਬੰਧ ਰੱਖਦੇ ਨੇ ਉਹਨਾਂ ਨੂੰ ਹੀ ਇਹ ਚੀਜ਼ਾਂ ਦਾ ਸਾਹਮਣਾ ਕਿਉਂ ਕਰਨਾ ਪੈਂਦਾ ਹੈ? ਸੋ ਇਹ ਸਾਰਾ ਮਾਮਲਾ ਇਸੇ ਬਾਰੇ ਚਾਹੁੰਦੇ ਹਾਂ ਕਿ ਸਮਾਜ 'ਚ ਇਨਸਾਫ ਮਿਲੇ, ਸਮਾਜ ਸੁੱਖ ਦਾ ਸਾਹ ਲਵੇ, ਪੁਲਿਸ ਆਪਣੀ ਬਣਦੀ ਕਾਰਵਾਈ ਕਰੇ, ਭਾਵੇਂ ਉਹ ਕੋਈ ਵੀ ਹੋਵੇ। ਸੋ ਇਹ ਜੋ ਮੁੱਦਾ ਹੈ ਇਹ ਸਾਨੂੰ ਸਵਾਲ ਉਠਾਉਂਦਾ ਸਮਾਜ 'ਤੇ ਕਿ ਸਮਾਜ ਕਿਹੜੇ ਪਾਸੇ ਜਾ ਰਿਹਾ। ਤੇ ਪੁਲਿਸ ਦੀ ਤਾਂ ਛੱਡੋ, ਜਿੱਥੇ ਇਹਨਾਂ ਦੇ ਬੇਟੇ ਦਾ ਮੈਡੀਕਲ ਟਰੀਟਮੈਂਟ ਹੋਇਆ, ਡਾਕਟਰ ਵੀ ਇਹਨਾਂ ਨੂੰ ਕੋਈ ਬਣਦਾ ਜੋ ਸਹੀ ਜਵਾਬ ਹੈ ਉਹ ਨਹੀਂ ਦੇ ਰਹੇ। ਤੋ ਇਹਨਾਂ ਤੋਂ ਪੁੱਛਦੇ ਹਾਂ ਜੋ ਡਾਕਟਰ ਨੇ, ਪੁਲਿਸ ਤਾਂ ਚਲੋ ਛੱਡੋ, ਆਪਾਂ ਨੂੰ ਪਤਾ ਲੱਗ ਗਿਆ ਕੀ ਕਰ ਰਹੇ ਨੇ ਉਹ, ਕਿਉਂ ਕਰ ਰਹੇ ਨੇ, ਡਾਕਟਰ ਨੇ ਵੀ ਤੁਹਾਨੂੰ ਕੁਝ ਨਹੀਂ ਦੱਸਿਆ?
ਨਾ ਜੀ, ਡਾਕਟਰ ਨੇ ਸਾਨੂੰ ਕੁਛ ਨਹੀਂ ਦੱਸਿਆ ਹੈਗਾ ਜੀ। ਡਾਕਟਰ ਕੋਲੇ ਅਸੀਂ ਤਿੰਨ ਵਾਰੀ ਜਾਂਦੇ ਰਹੇ ਜੀ। ਇੱਕ ਕੇਰਾਂ ਗਿਆ ਜੀ ਮੈਂ 9 ਵੱਜ ਕੇ ਸ਼ਾਮ ਦੇ 8 ਵਜੇ ਸਾਨੂੰ ਮਿਸਰਾ ਨੰਬਰ ਦਿੱਤਾ ਜੀ। ਦੇਖ ਲਓ, ਜੇ ਰੋਕਿਆ ਹੋਇਆ ਸੀ ਤਾਂ ਹੀ ਹੈ ਜੀ। ਇਹ ਸਰਕਾਰ ਇਹੀ ਹੋਈ ਪਈ ਹੈ ਵੀਰੇ।
ਇਹ ਜਿਹੜੀ ਓਵਰਡੋਜ਼ ਵਾਲੀ ਗੱਲ ਤੁਸੀਂ ਕਹਿੰਦੇ ਪੁਲਿਸ ਨੇ ਤੁਹਾਨੂੰ ਦੱਸਿਆ, ਡਾਕਟਰ ਨੇ ਕੁਝ ਦੱਸਿਆ ਇਸ ਬਾਰੇ?
ਨਾ, ਡਾਕਟਰ ਨੇ ਕੁਛ ਨਹੀਂ ਦੱਸਿਆ ਜੀ। ਇਹ ਤਾਂ ਬਸ ਪੁਲਿਸ ਮੁਲਾਜ਼ਮ ਹੀ ਕਹਿ ਰਹੇ ਨੇ ਬਸ ਓਵਰਡੋਜ਼ ਲੱਗੀ ਹੋਈ ਆ, ਓਵਰਡੋਜ਼ ਲੱਗੀ ਹੋਈ।
ਇਹ ਜਿਹੜੀ ਓਵਰਡੋਜ਼ ਵਾਲੀ ਗੱਲ ਕਿੰਨੇ ਦਿਨ ਬਾਅਦ ਤੁਹਾਨੂੰ ਦੱਸੀ ਉਹਨਾਂ ਨੇ ਕਹੀ?
ਇਹ ਵੀਰੇ ਭੋਗ ਤੋਂ ਬਾਅਦ 9 ਦਿਨਾਂ ਬਾਅਦ ਪਤਾ ਲੱਗਿਆ ਇਹਨੂੰ।
9 ਦਿਨਾਂ ਬਾਅਦ ਕਹੀ।
ਹਾਂ, 9 ਦਿਨਾਂ ਬਾਅਦ ਮੈਂ ਗਿਆ।
ਤੇ ਉਦੋਂ 9 ਦਿਨਾਂ ਤੱਕ ਉਹਨਾਂ ਨੇ ਕੁਝ ਨਹੀਂ ਦੱਸਿਆ ਤੁਹਾਨੂੰ?
ਹਾਂ, ਕੁਛ ਨਹੀਂ ਦੱਸਿਆ ਜੀ ਸਾਨੂੰ। ਸਾਨੂੰ ਕਹੀ ਗਏ ਰਿਪੋਰਟ ਆ ਰਹੀ ਆ। SHO ਦੇ ਕੋਲੇ ਅਸੀਂ ਪੇਸ਼ ਹੋਏ ਦੁਬਾਰੋਂ ਦੁਬਾਰੋਂ ਸਾਨੂੰ SHO ਕਹਿੰਦਾ ਰਿਪੋਰਟ ਤਾਂ ਆ ਗਈ। ਉਹ ਸੀ ਸਰਬਜੀਤ ਸੀ, ਸਰਬਜੀਤ ਨੂੰ ਕਹਿੰਦਾ ਲਿਆ ਰਿਪੋਰਟ ਫੜ ਕੇ। ਸਰਬਜੀਤ ਨੇ ਫੋਨ ਕਰਿਆ, ਕਹਿੰਦਾ ਰਿਪੋਰਟ ਆ ਗਈ। ਰਿਪੋਰਟ ਸਾਡੀ ਗਈ ਵੀ ਨਹੀਂ ਜੀ, ਰਿਪੋਰਟ ਤਾਂ ਸਾਨੇ ਤੋਰੀ ਆ ਜੀ। ਸਮਝੇ ਨਹੀਂ ਗੱਲ? ਹੁਣ ਨਾਲੇ ਤੂੰ ਇੱਕ ਪਾਸੇ ਦਾ ਭਗਵੰਤ ਮਾਨ ਕਹਿੰਦਾ ਜੀ ਨਸ਼ੇ ਛੱਡਣਾ, ਸਾਡੇ ਪਿੰਡ ਦਾ ਸਰੇਆਮ ਨਸ਼ਾ ਵਿਕ ਰਿਹਾ ਜੀ, ਸਰੇਆਮ ਚੌਧਰੀ ਮਾਜਰੇ ਵਿੱਚ ਸਰੇਆਮ ਨਸ਼ਾ ਵਿਕ ਰਿਹਾ ਜੀ ਸਰ।
ਤੇ ਪਿੰਡ ਦਾ ਕੋਈ ਬਸ਼ਿੰਦਾ ਤੁਹਾਡੇ ਨਾਲ ਖੜਿਆ ਜਾਂ ਕੋਈ ਤੁਹਾਡੇ ਨਾਲ?
ਹਾਂ ਜੀ, ਹਾਂ ਖੜੇ ਨੇ ਜੀ। ਆ ਸਾਡੇ ਗਵਾਂਢੀ ਨੇ, ਮੇਰੇ ਚਾਚੇ ਦੇ ਮੁੰਡੇ ਨੇ, ਨਾਲੇ ਸਰੇਆਮ ਨਸ਼ਾ ਵਿਕ ਰਿਹਾ ਜੀ। ਸਾਰਾ ਪਿੰਡ ਦਾ ਇਹੀ ਗੱਲ ਵੱਲੋਂ ਕਹਿੰਦਾ ਜੀ ਉਹ ਚਲੋ ਉਹਦੇ ਨੱਥ ਪੈਣੀ ਚਾਹੀਦੀ ਹੈ, ਉਹਦੇ ਨੱਥ ਪੈਣੀ ਚਾਹੀਦੀ ਹੈ। ਕਿਸੇ ਨੇ ਨੱਥ ਨਹੀਂ ਪਾਈ ਜੀ ਉਹਦੇ। ਜੇ ਉਹਦੇ ਨੱਥ ਪੈਂਦੀ ਕਿਸੇ ਕਿਸੇ ਦਾ ਹੋਰ ਘਰ ਵੀ ਬਚਦਾ ਜੀ। ਚਲੋ ਮੇਰਾ ਘਰ ਤਾਂ ਉੱਜੜ ਗਿਆ ਜੀ, ਦੇਖੋ, ਸਮਝੇ ਨਹੀਂ? ਹੁਣ ਮੇਰੇ ਤਾਂ ਕੁਛ ਵੀ ਨਹੀਂ ਰਿਹਾ ਜੀ, ਤੁਹਾਨੂੰ ਸਹੀ ਗੱਲ ਦੱਸਾਂ।
ਸੋ ਤੁਸੀਂ ਹਾਲਤ ਦੇਖ ਰਹੇ ਹੋ ਇਸ ਪਰਿਵਾਰ ਦੀ ਕਿ ਬੇਟਾ ਤਾਂ ਇਹਨਾਂ ਦਾ ਚੱਲ ਗਿਆ, ਪਰ ਹੁਣ ਇਨਸਾਫ ਵੀ ਇਹਨਾਂ ਨੂੰ ਨਹੀਂ ਮਿਲ ਰਿਹਾ। ਤੇ ਸੰਦੀਪ ਬਾਬਾ ਜੀ, ਮਾਤਾ ਜੀ ਇੱਥੇ ਰੋ ਰੋ ਕੇ ਇਨਸਾਫ ਮੰਗ ਰਹੇ ਨੇ। ਉਹਨਾਂ ਤੋਂ ਇੱਕ ਵਾਰੀ ਪੁੱਛ ਲੈਣਾ ਕਿ ਉਹਨਾਂ ਦੇ ਕੀ ਬੀਤ ਰਹੀ ਹੈ। ਮਾਤਾ ਜੀ, ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਇਨਸਾਫ ਲਈ ਕੀ ਕਹੋਗੇ?
ਪੁੱਤ ਮੈਂ ਤਾਂ ਚਾਹੁੰਦੀ ਹਾਂ ਪੁੱਤ, ਉਹਨੂੰ ਬੱਲੇ ਬਾਹਮਣ ਦੇ ਮੁੰਡੇ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਸਜ਼ਾ ਮਿਲਣੀ ਚਾਹੀਦੀ ਹੈ। ਮੇਰਾ ਪੁੱਤ ਗਿਆ ਤਰ੍ਹਾਂ, ਮੇਰਾ ਪੁੱਤ ਨਹੀਂ ਮੈਨੂੰ ਮਿਲਦਾ। ਉਹਨੇ ਬੱਲੇ ਬਾਹਮਣ ਨੇ ਮਾਰਿਆ ਮੇਰਾ ਪੁੱਤ, ਉਹਨੇ ਮਾਰਿਆ ਮੇਰੇ ਪੁੱਤ ਨੂੰ, ਸਜ਼ਾ ਮਿਲਣੀ।
ਇਹ ਸਰੇਆਮ ਕਹਿ ਰਹੇ ਹਾਂ ਜੀ ਅਸੀਂ SHO ਨੂੰ, ਸਰੇਆਮ ਕਹਿ ਰਹੇ ਹਾਂ ਜੀ ਅਸੀਂ, ਸਰੇਆਮ ਨਹੀਂ ਕਹਿ ਰਹੇ। ਮੈਂ ਕਿਹਾ ਜੀ ਬੇਟਾ ਸਾਡਾ ਕਾਲੇ ਬਾਹਮਣ ਨੇ ਮਾਰਿਆ ਜੀ, ਫੇਰ ਵੀ ਪੁਲਿਸ ਕਾਰਵਾਈ ਨਹੀਂ ਕਰ ਰਹੀ ਜੀ। ਦੇਖ ਲਓ, ਕੋਈ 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 ਕਾਰਵਾਈ ਨਹੀਂ ਹੋਈ। ਅੱਜ ਦੇ ਇੱਕ ਇੱਕ ਮਹੀਨਾ ਹੋ ਗਿਆ ਜੀ, ਦੇਖ ਲਓ।
ਕੋਈ ਪਿੰਡ ਦਾ ਸਾਥ ਨਹੀਂ ਦੇ ਰਿਹਾ, ਕੋਈ ਕੁਛ ਨਹੀਂ ਦੇ ਰਿਹਾ।
ਸੋ ਇਹ ਵੱਡੇ ਸਵਾਲ ਨੇ ਪ੍ਰਸ਼ਾਸਨ ਤੇ ਵੀ, ਸਰਕਾਰ ਤੇ ਵੀ, ਤੇ ਕੀ ਜੋ ਨਸ਼ਾ ਵੇਚ ਰਹੇ ਨੇ ਉਹ ਐਂ ਛੁੱਟਦੇ ਰਹਿਣਗੇ? ਗਰੀਬ ਪਰਿਵਾਰਾਂ ਦੇ ਮੁੰਡੇ ਐਂ ਗਲਤ ਰਾਹਾਂ ਤੇ ਜਾਂਦੇ ਰਹਿਣਗੇ? ਤੇ ਇਹ ਪਰਿਵਾਰ ਨੇ ਕਹਿਣਾ ਕਿ ਉਹਨਾਂ ਨੂੰ 9 ਦਿਨ ਬਾਅਦ ਦੱਸਿਆ ਗਿਆ ਕਹਾਣੀ ਬਣਾ ਕੇ ਕਿ ਓਵਰਡੋਜ਼ ਨਾਲ ਮਰਿਆ, ਪਰ ਹਾਲੇ ਵੀ ਉਹਦਾ ਕੋਈ ਪੁਖਤਾ ਸਬੂਤ, ਮੈਡੀਕਲ ਰਿਪੋਰਟ ਨਹੀਂ ਦਿੱਤੀ ਜਾ ਰਹੀ। ਸੋ ਅਸੀਂ ਇਸ ਪਰਿਵਾਰ ਵੱਲੋਂ ਅਸੀਂ ਵੀ ਇਹ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਕਿ ਇਸ ਤੇ ਜਲਦ ਤੋਂ ਜਲਦ ਸਖਤ ਕਾਰਵਾਈ ਕੀਤੀ ਜਾਵੇ ਤੇ ਜੋ ਵੀ ਬਣਦਾ ਇਨਸਾਫ ਹੈ ਇਸ ਪਰਿਵਾਰ ਨੂੰ ਦਿੱਤਾ ਜਾਵੇ।
ਘਰੋਂ ਨੰਗੇ ਸਿਰ ਗਿਆ ਜੀ। ਆਹ ਦੇਖੋ ਜੀ, ਆਹ ਟੋਪੀ ਵੀ ਉਹਦੇ ਕੋਲ ਮਿਲੀ। SHO ਨੂੰ ਫੇਰ ਵੀ ਕਿਹਾ ਸਾਨੇ, ਮੈਂ ਕਿਹਾ ਜੀ ਤੂੰ ਟੋਪੀ ਦੇ ਵਜ੍ਹਾ ਦਾ ਕਰਦੇ ਪਰਚਾ। ਜਦੋਂ ਗਿਆ ਨੰਗੇ ਸਿਰ ਗਿਆ।
ਨੰਗੇ ਸਿਰ ਗਿਆ ਜੀ ਮਤਲਬ? ਅੱਛਾ, ਤੇ ਜਦੋਂ ਉੱਥੇ ਮਿਲਿਆ ਤੁਹਾਨੂੰ ਜਿਹੜਾ
ਹਾਂ, ਨੰਗੇ ਸਿਰ ਗਿਆ ਜੀ।
ਉਰੋਂ ਘਰੋਂ ਮਿਲਿਆ
ਲਾਸ਼, ਟੋਪੀ
ਹਾਂ ਜੀ,
ਜਦੋਂ ਉਹ ਨੰਗੇ ਸਿਰ ਗਿਆ ਉਹ, ਪਰ
ਲਈ ਸੀ ਉਹ?
ਹਾਂ ਜੀ, ਨੰਗੇ ਸਿਰ ਗਿਆ।
ਸਾਨੂੰ ਡੈਡ ਬੋਡੀ ਕੋਲੋਂ ਉਹਦੀ ਟੋਪੀ ਮਿਲੀ ਹੈ।
ਡੈੱਡ ਬੋਡੀ ਕੋਲੇ ਸਾਨੂੰ ਇਹ ਟੋਪੀ ਮਿਲੀ ਹੈ ਜੀ।
ਅਸੀਂ ਸੀਸੀਟੀਵੀ ਕੈਮਰੇ 'ਚ ਦੇਖਿਆ, ਉਹਨੇ ਕਾਲੇ ਬਾਹਮਣ ਨੇ
ਤੁਸੀਂ ਪੁਲਿਸ ਨੂੰ ਦੱਸਿਆ ਇਹ
ਹਾਂ, ਦੱਸਿਆ ਜੀ ਸਾਨੇ,
ਟੋਪੀ ਦੇਖੀ ਆ।
ਕੀ
ਦੱਸਿਆ ਸੀ, ਟੋਪੀ ਵੀ ਲੈ ਕੇ ਗਏ ਸੀ।
ਟੋਪੀ ਵੀ ਲੈ ਕੇ ਗਏ ਹਾਂ।
ਕੀ ਕਿਹਾ ਉਹਨਾਂ ਨੇ?
ਬਸ ਜੀ ਕਹਿੰਦਾ ਜੀ ਬਸ ਕੋਈ ਕੁਛ ਨਹੀਂ ਬਣਿਆ ਵੀਰੇ। ਕੋਈ SHO ਨੇ ਕੋਈ ਕਾਰਵਾਈ ਨਹੀਂ ਕਰੀ ਇਹ ਬੰਦੇ ਤੇ। ਜੇ ਅਸੀਂ ਨਾਲੇ ਬਾਈ ਨੇਮ ਸਿੱਧਾ ਲੈ ਰਹੇ ਹਾਂ ਕਾਲੇ ਦਾ ਬਾਈ ਨੇਮ। ਜਦੋਂ ਮੇਰਾ ਬੇਟਾ ਬੁਲਾਇਆ ਉਹ ਕਾਲੇ ਨੇ ਆ ਜੀ, ਜਦ ਨਸ਼ੇ ਉਹ ਵੇਚਦਾ ਸਾਡੇ ਪਿੰਡ 'ਚ।
ਮਤਲਬ ਤੁਸੀਂ ਇੱਕ ਦੋਸ਼ੀ ਦਾ ਨਾਮ ਵੀ ਲੈਤਾ ਸਿੱਧਾ, ਦੱਸ ਵੀ ਦਿੱਤਾ, ਠੀਕ ਆ, ਤੇ ਤੁਸੀਂ ਸਾਰੇ ਸਬੂਤ ਵੀ ਦੇ ਦਿੱਤੇ ਉਹਨਾਂ ਨੂੰ, ਫਿਰ ਵੀ ਉਹ ਤੁਹਾਨੂੰ ਕੋਈ ਉਹ
ਹੂੰ। ਹਾਂ, ਸਿੱਧਾ ਨਾਮ ਲੈ ਦੇ। ਹਾਂ, ਸਾਰੇ ਸਬੂਤ ਵੀ ਦੇ ਦੇ। ਹਾਂ ਜੀ, SSP ਦੇ ਵੀ ਅਸੀਂ ਪਿੱਚ ਲਾ ਕੇ ਦੇ ਕੇ ਆਏ ਜੀ ਨਾਲ ਨਾਨਕ ਦੇ ਪਿੱਚ ਲਾ ਕੇ। SSP ਦੇ 11 ਤਰੀਕ ਦੀ ਐਪਲੀਕੇਸ਼ਨ ਗਈ ਹੋਈ ਹੈ ਜੀ, ਕੋਈ ਸੁਣਵਾਈ ਨਹੀਂ ਹੋਈ ਹਾਲੇ ਤੱਕ, ਦੇਖ ਲਓ।
ਅਸੀਂ ਖੁਦ ਹੀ ਸੀਸੀਟੀਵੀ ਕੈਮਰੇ ਉਹ ਚੈੱਕ ਕਰਵਾਏ ਨੇ, ਪਰ ਕਿਸੇ ਨੇ ਨਹੀਂ ਕਰਿਆ।
ਹਾਂ ਹਾਂ, SHO ਸਾਡਾ ਮੌਕਾ ਦੇਖਣ 8 ਦਿਨਾਂ ਬਾਅਦ ਆ ਰਿਹਾ ਜੀ, 8 ਦਿਨਾਂ ਬਾਅਦ।
ਫੋਟੋਸ ਵੀ ਹਫ਼ਤੇ ਦੀ ਰਹਿੰਦੀ ਹੈ ਨਾ।
ਹਾਂ, ਹੁਣ ਤੁਸੀਂ ਲਾ ਲਓ ਹਿਸਾਬ।
ਸੀਸੀਟੀਵੀ ਕਹਿ ਰਹੇ ਸੀ, ਸੀਸੀਟੀਵੀ ਪੁਲਿਸ ਨੇ ਆਪ ਨਹੀਂ ਚੈੱਕ ਕੀਤੇ,
ਨਾ ਜੀ ਨਾ, ਆਪ ਨਹੀਂ।
ਨਹੀਂ, ਕਿਸੇ ਨੇ ਨਹੀਂ ਕਰੇ।
ਤੁਸੀਂ ਉਹਨਾਂ ਨੂੰ ਆਪ ਫੁਟੇਜ ਕਢਾ ਕੇ,
ਮੇਰਾ ਡੈਡੀ ਖੁਦ ਸਕੂਟਰ ਤੇ ਫਿਰੇ ਗਿਆ, ਸਾਰੇ ਸੀਸੀਟੀਵੀ ਕੈਮਰੇ ਦੇਖ ਕੇ ਆਇਆ, ਪਰ ਕੋਈ ਪੁਲਿਸ ਨੇ ਨਹੀਂ ਚੈੱਕ ਕਰੇ।
ਮਤਲਬ ਤੁਸੀਂ ਆਪ ਫੁਟੇਜ ਕਢਾ ਕੇ ਆਪ ਉਹਨਾਂ ਨੂੰ ਦੇ ਕੇ, ਹਾਲਾਂਕਿ ਬਣਦਾ ਪੁਲਿਸ ਦਾ ਹੁੰਦਾ ਕਿ
ਫੋਟੋਸ ਮੇਰੇ ਡੈਡੀ ਨੇ ਰੱਖੀਆਂ ਹੋਈਆਂ ਨੇ ਸਾਰੀਆਂ। ਉਹ
ਹਾਂ ਹਾਂ
ਸੀਸੀਟੀਵੀ।
ਹਾਂ, ਪਰ ਨਹੀਂ, ਕੋਈ ਨਹੀਂ ਆਇਆ ਦੇਖਣ। ਸਾਨੂੰ ਉਹ ਟੋਪੀ ਉਹਦੀ ਮਿਲੀ, ਅਸੀਂ ਬਾਏ ਨੇਮ ਉਹਦਾ ਨਾਮ ਲੈ ਰਿਹਾ ਵੀ ਕਾਲਾ ਬਾਹਮਣ ਹੈ। ਬਸ ਬਸ ਇੱਕ ਵਾਰੀ ਉਹਨੂੰ ਫੜ ਲੈਣ, ਉਹ ਤੋਂ ਪੁੱਛ ਗਿੱਛ ਕਰ ਲੈਣ, ਉਹਨੂੰ ਪੁੱਛ ਲੈਣ ਵੀ ਹਾਂ ਇਹਦੇ ਨਾਲ ਕੌਣ ਸੀਗੇ, ਇਹਦੇ ਨਾਲ ਕੀ ਹੋਇਆ, ਸਾਨੂੰ ਬਸ ਇਸ ਦਾ ਹੀ ਪਤਾ ਲੱਗ ਜੇ।
ਤੁਹਾਡੀ ਜਾਣਕਾਰੀ 'ਚ ਕੁਛ ਹੈ ਵੀ ਇਸ ਕੇਸ ਨੂੰ ਲੈ ਕੇ ਕਾਲੇ ਬਾਹਮਣ ਨਾਲ ਕੋਈ ਪੁੱਛਤਾਛ ਕੀਤੀ ਹੋਵੇ ਪੁਲਿਸ ਨੇ, ਕੋਈ ਤੁਹਾਨੂੰ ਬੁਲਾਇਆ ਹੋਵੇ?
ਨਹੀਂ, ਬੁਲਾਇਆ ਸੀਗਾ ਉਹਨੂੰ, ਬੁਲਾਇਆ ਸੀਗਾ, ਪਰ ਉਹਨੇ ਕੁਛ ਵੀ ਨਹੀਂ ਦੱਸਿਆ ਹੈਗਾ।
ਹੂੰ ਹੂੰ
ਉਸ ਨੇ ਦੱਸਿਆ ਜਦ ਪਰਚੇ ਨਹੀਂ ਹੋਇਆ ਜੀ ਉਹਦੇ
ਜਦੋਂ ਉਹਦੇ ਪਰਚਾ ਹੀ ਨਹੀਂ ਕਰੇਗਾ, ਜੇ ਉਹਨੂੰ ਕੁੱਟਣਗੇ ਮਾਰਨਗੇ ਸਾਰਾ ਸੱਚ ਦੱਸੇਗਾ ਉਹ।
ਨਾਲ ਦੀਆਂ ਹੱਥ ਦੱਸੂਗੇ।
ਉਹੀ ਨਾਲ ਸੀਗਾ ਉਹਦੇ ਘਰ ਦੇ ਖੁਦ ਕਹਿ ਰਹੇ ਨੇ ਵੀ ਸਾਡਾ ਮੁੰਡਾ 2 ਵਜੇ ਆਇਆ ਜੀ ਇੱਥੋਂ। ਉਹਦੀ ਵੀ ਉਹ ਜਿਹੜਾ ਕਾਲਾ ਸੀਗਾ ਉਹ ਆਪਣੀ ਮੰਮੀ ਨੂੰ ਫੋਨ ਲਾ ਕੇ ਦੇ ਗਿਆ, ਕਹਿੰਦਾ ਵੀ ਮੰਮੀ ਤੂੰ ਭੈਣ ਨਾਲ ਗੱਲ ਕਰ ਲੈ। ਕਹਿੰਦਾ ਫੋਨ ਉਹਦਾ ਹੀ ਲੋਕੇਸ਼ਨ ਉਹਦੇ ਘਰੇ ਬੋਲ ਰਹੀ ਹੈ। ਮੇਰੇ ਭਾਈ ਦੀ ਲੋਕੇਸ਼ਨ ਕਦੇ ਨਾਭੇ ਬੋਲਦੀ ਹੈ, ਕਦੇ ਲੋਰਾ ਗੇਟ ਬੋਲਦੀ ਹੈ, ਪਰ ਉਹਦਾ ਫੋਨ ਘਰੇ ਸੀਗਾ। ਜਦੋਂ ਉਹਦੇ ਪੇਰੈਂਟਸ ਕਹਿ ਰਹੇ ਨੇ ਵੀ 2 ਵਜੇ ਘਰੇ ਆਇਆ ਇਹ, ਤੇ ਉਹ ਸਾਰੀ ਰਾਤ ਕੀ ਕਰਦਾ ਰਿਹਾ ਪੁੱਛਿਆ ਪੁਲਿਸ ਨੇ?
ਜਦੋਂ
ਪੁੱਛਿਆ ਹੀ ਨਹੀਂ ਹੈਗਾ।
ਪੁਲਿਸ ਨੇ ਫਿਰ ਸਾਨੂੰ ਦੱਸ ਦਿੰਦਾ ਜੀ, ਉਹ ਸਾਨੂੰ ਦੱਸ ਦਿੰਦਾ ਤੁਹਾਡਾ ਬੇਟਾ ਇੱਕ ਏਕਣ ਹੋ ਗਿਆ।
ਹਾਂ ਬਸ
ਉਹ ਪਿੰਡ ਦੇ ਨੂੰ ਕਿਸੇ ਨੂੰ ਫੋਨ ਕਰ ਦਿੰਦਾ, ਕਿਸੇ ਨੇ ਪਿੰਡ ਦੇ ਨੂੰ ਫੋਨ ਕਰਿਆ ਜੀ ਉਹਨੇ। ਜੇ ਜੀ ਜਦੋਂ ਤੜਕੇ ਸਾਨੂੰ ਬਾਬੇ ਨੇ ਇੱਕ ਪਿੰਡ ਦਾ ਮੱਥਾ ਟੇਕਣ ਆਇਆ ਜੀ, ਉਹਨੇ ਦੱਸਿਆ ਜੀ, ਕਹਿੰਦਾ ਗੁਰਦੁਆਰੇ ਮੂਹਰੇ ਲਾਸ਼ ਪਈ ਹੈ। ਜਦੋਂ ਅਸੀਂ ਗਏ ਸਾਡੇ ਜ਼ਮੀਨ ਨਿਕਲ ਗਈ ਹੇਠੋਂ ਜੀ। ਹੁਣ ਦੇਖ ਲਓ ਪਿੱਟੀ ਗਏ।
ਅਸੀਂ ਉੱਥੇ ਪਿੱਟੀ ਜਾਏ ਰਾਜੇ, ਪਿੱਟੀ ਜਾਏ, ਕਿਸੇ ਨੇ ਮੇਰਾ ਪੁੱਤ ਨਹੀਂ ਚੱਤਿਆ ਉੱਥੇ।
ਹਾਂ, ਕੀ ਕਿਸੇ
15 ਮਿੰਟ ਅਸੀਂ ਆਈ ਪਿੱਟੀ ਤੇ ਟੱਟ ਹੋ ਰਿਹਾ ਸੀ ਬੰਦਿਆਂ ਦਾ ਉੱਥੇ, ਮੇਰਾ ਪੁੱਤ ਨਹੀਂ ਚੱਤਿਆ ਕਿਸੇ ਨੇ।
ਇਕੱਠ ਹੋ ਰਿਹਾ ਸੀ ਬਹੁਤ, ਕਿਸੇ ਨੇ ਨਹੀਂ ਚੱਕੇ ਜੀ। ਹਿਸਾਬ ਲਾ ਲਓ
ਅਸੀਂ ਬਈ ਕਿਸੇ ਦਾ 1 ਰੁਪਈਆ ਵੀ ਨਹੀਂ ਦੇਣਾ ਸੀਗਾ, ਅਸੀਂ ਕਿਸੇ ਨੂੰ ਅਸੀਂ ਕੁਝ ਬੋਲਦੇ ਵੀ ਨਹੀਂ ਸੀ, ਕਿਸੇ ਦੀ ਚੁਗਲੀ ਤੱਕ ਨਹੀਂ ਕਰਦੇ ਸੀ, ਫਿਰ ਵੀ ਰੱਬ ਨੇ ਸਾਡੇ ਨਾਲ ਮਾੜਾ ਕਰਿਆ ਹੁੰਦਾ।
ਬੋਲਦੇ ਨੇ
ਇੱਕ ਭਾਈ ਸੀਗਾ ਮੇਰਾ, ਉਹ ਵੀ ਰੱਬ ਨੇ ਲੈ ਲਿਆ। ਮੈਂ ਕਿਹਦੇ ਨਾਲ ਵਰਤਾਂਗੀ ਹੁਣ?
ਸਾਡਾ ਕੀ ਰਹਿ ਗਿਆ? ਸਾਡਾ ਤਾਂ ਘਰ ਖਾਲੀ ਹੋ ਗਿਆ।
ਫੋਟੋ ਵੀ ਨਹੀਂ ਦੇਖੀ ਜਾਂਦੀ ਉਹਦੀ ਹੁਣ।
ਖਾਲੀ ਹੋ ਗਿਆ ਜੀ।
ਬਸ ਵੀਰੇ ਕੱਲੇ ਕਾਲੇ ਬਾਬੂ ਨੂੰ ਪੁੱਛ ਕੇ ਬਸ ਇਹ ਦੱਸ ਵੀ ਉਹਦੇ ਨਾਲ ਕੌਣ ਸੀ, ਉਹਦੇ ਨਾਲ ਕੀ ਹੋਇਆ, ਕਿਵੇਂ ਮਰਿਆ, ਉਹ ਸਾਨੂੰ ਕੁਝ ਵੀ ਨਹੀਂ ਪਤਾ ਹੈਗਾ। ਚੰਗਾ ਭਲਾ ਘਰੋਂ ਗਿਆ, ਹੱਸਦਾ ਖੇਡਦਾ ਉਹ।
ਬਸ ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਸਾਨੂੰ ਪਤਾ ਲੱਗ ਜੇ ਵੀ ਸਾਡੇ ਬੱਚੇ ਨਾਲ ਕਿਹੜੇ ਕਿਹੜੇ ਬੱਚੇ ਸੀ,
ਕਹਿੰਦਾ 10 ਮਿੰਟਾਂ 'ਚ ਆਇਆ ਬਸ ਮੈਂ।
10 ਮਿੰਟ ਚ ਆਇਆ।
ਵੀ ਕਿਹੜੇ ਕਿਹੜੇ ਬੱਚੇ ਸੀ, ਸਾਨੂੰ ਇਹੀ ਪਤਾ ਲੱਗ ਜੇ ਬਸ।
ਫੋਨ ਵੀ ਨਹੀਂ ਚੱਕਿਆ ਸੀ, 2 ਵਜੇ ਤੱਕ ਫੋਨ ਕਰਦੇ ਰਹੇ, 3 ਵਜੇ ਤੱਕ ਫੋਨ ਕਰਦੇ ਰਹੇ।
ਲੱਭ ਕੇ ਵੀ ਆਏ ਜੀ ਅਸੀਂ।
ਨਹੀਂ, ਹੁਣ ਪੁਲਿਸ ਨੇ ਤੁਹਾਨੂੰ ਕੁਛ ਨਹੀਂ ਦੱਸਿਆ? ਕਿੰਨਾ ਕਿੰਨਾ ਟਾਈਮ ਹੋ ਗਿਆ ਉਸ ਤੋਂ ਬਾਅਦ ਤੁਹਾਡੀ ਗੱਲਬਾਤ ਨਹੀਂ ਹੋਈ ਜਾਂ ਪੁਲਿਸ ਤੁਹਾਡੇ
ਨਾ ਜੀ, ਅਸੀਂ ਰੋਜ਼ ਜਾਂਦੇ ਹਾਂ ਜੀ ਪੁਲਿਸ 'ਚ, ਰੋਜ਼ ਜਾਂਦੇ ਹਾਂ ਜੀ, ਬਗੈਰ ਨਾਂਗੇ ਜਾਂਦੇ ਹਾਂ ਅਸੀਂ।
ਉਹਨਾਂ ਵੱਲੋਂ ਕੋਈ ਫੋਨ ਨਹੀਂ ਆਉਂਦਾ ਤੁਹਾਨੂੰ ਪੁਲਿਸ ਵੱਲੋਂ?
ਹਾਂ ਜੀ, ਕਹਿੰਦੇ ਨਾ ਜੀ ਨਾ, ਕੋਈ ਫੋਨ ਨਹੀਂ ਆਇਆ ਜੀ। ਅਸੀਂ ਉਹਨਾਂ ਨੂੰ ਪੁੱਛਦੇ ਹਾਂ ਜੀ ਕੋਈ ਕਾਰਵਾਈ ਦਾ ਵਾਧਾ ਹੋਇਆ? ਸਾਨੂੰ ਸਰਬਜੀਤ ਵੀ ਕਹਿੰਦਾ, SHO ਵੀ ਕਹਿ ਦਿੰਦਾ, ਹਾਲੇ ਤਾਂ ਪੁੱਛ ਗਿੱਛ ਚੱਲ ਰਹੀ ਹੈ। ਬਸ ਆਹੀ ਗੱਲਬਾਤ ਹੋਈ ਜਾਂਦੀ ਹੈ ਜੀ, ਹੋਰ ਕੋਈ ਗੱਲਬਾਤ ਨਹੀਂ ਹੋਈ। ਅਸੀਂ ਰੋਜ਼ ਜਾਂਦੇ ਹਾਂ। ਫਿਰ ਅਸੀਂ ਇੱਕ ਨੰਬਰ ਪਾ ਕੇ ਆਏ ਜੀ, ਉਹ ਹੋਰ ਮਹਾ ਜੀ ਕਿਤੇ ਇਹ ਬੰਦਾ ਵੀ ਨਾ ਸਰਬਜੀਤ ਨੇ ਜੀ, ਉਹ ਕਾਲ ਡਿਟੇਲ 'ਚ ਸਾਡਾ ਨੰਬਰ ਵੀ ਨਹੀਂ ਪਾਇਆ ਜੀ। ਹਿਸਾਬ ਲਾ ਲਓ ਇੰਨੀ ਪੁਲਿਸ ਮਿਲੀ ਹੋਈ ਹੈ ਜੀ। ਉਹ ਪੈਸਾ ਕੋਈ ਨਹੀਂ ਮੰਗਿਆ, ਕਾਰਵਾਈ ਹੁਣ ਉਹ ਦੂਈ ਧਿਰ ਪੈਸਾ ਚਾੜੀ ਜਾਂਦੀ ਹੈ, ਜਿਨ੍ਹਾਂ ਦੇ ਨਾਂ ਆਉਂਦੇ ਨੇ ਵਿੱਚ, ਉਹ ਪੈਸਾ ਚਾੜੀ ਜਾਂਦੀ ਹੈ, ਪੁਲਿਸ ਚੁੱਪ ਕਰੀ ਜਾਂਦੀ ਹੈ ਜੀ, ਚੁੱਪ ਦੇ ਚੁੱਪ ਰਹੀ ਜਾਂਦੀ ਹੈ ਪੁਲਿਸ। ਕੋਈ ਕਹਿੰਦਾ ਜੀ 3 ਲੱਖ ਦੇਤਾ, ਕੋਈ ਕਹਿੰਦਾ ਜੀ 2 ਲੱਖ ਦੇਤਾ, ਉਹ ਦੇਈ ਜਾਂਦੇ ਨੇ, ਬਸ ਪੁਲਿਸ ਚੁੱਪ ਆਈ, ਪੁਲਿਸ ਚੁੱਪ ਆਈ, ਕੋਈ ਕਾਰਵਾਈ ਨਹੀਂ ਹੋ ਰਹੀ ਵੀਰੇ। ਮੈਂ ਤੈਨੂੰ ਹੁਣ ਵੀ ਕਹਿਣਾ, ਇਹਦਾ ਨਾਲੇ ਤੁਹਾਨੂੰ ਕਹਿਣਾ ਜੀ, CM ਦੀ ਮੰਮੀ ਤੋਂ ਵੀ ਫੋਨ ਕਰਾ ਕੇ ਦੇਖ ਲਏ ਸਾਨੇ। ਮੇਰਾ ਪਿੰਡ ਅਸਤੌਜ ਹੈ ਜੀ, ਅਸਤੌਜ ਵਿਆਹਿਆ ਹੋਇਆ ਮੈਂ। ਅਸੀਂ ਨੇ ਐਂ ਵੀ ਕਹਿਤਾ
ਕਿਹਨੂੰ ਫੋਨ ਕਿਹਨੂੰ ਕਰਵਾਇਆ ਤੁਸੀਂ CM?
ਇਹਨੂੰ ਨਾਨਕ ਨੂੰ ਹੀ, ਨਾਨਕ ਨੂੰ ਕਰਾਈ, ਉਹਦੀ ਮੰਮੀ ਤੋਂ ਫੋਨ ਕਰਾਈ ਜੀ। ਪਰ ਭਗਵੰਤ ਮਾਨ ਨੇ ਵੀ ਕੁਛ ਨਹੀਂ ਸੋਚਿਆ ਜੀ, ਸਾਨੂੰ ਟਾਈਮ ਵੀ ਨਹੀਂ ਦਿੱਤਾ ਜੀ। ਦੇਖ ਲਓ, ਅਸੀਂ ਉਹ ਭਗਵੰਤ ਮਾਨ ਦੀ ਮੰਮੀ ਨੂੰ ਵੀ ਕਿਹਾ, ਮਾਂ ਜੀ ਸਾਨੂੰ ਮਿਲਣ ਦਾ ਟਾਈਮ ਤਾਂ ਦਵਾ ਦਿਓ, ਟਾਈਮ ਨਹੀਂ ਦਵਾਇਆ ਜੀ ਸਾਨੂੰ।
ਹੁਣ ਦੇਖੋ ਜੀ, ਨਾਲੇ ਵੋਟਾਂ ਪਾਈਆਂ ਨੇ ਇਹਨਾਂ ਨੂੰ, ਵੋਟਾਂ ਪਾ ਕੇ ਸਾਡੇ ਨਾਲ ਫਿਰ ਵੀ ਇਨਸਾਫ ਨਹੀਂ ਮਿਲ ਰਿਹਾ।
ਜਦੋਂ ਭਗਵੰਤ ਮਾਨ ਦੇ ਮਾਤਾ ਜੀ ਨੇ ਨਾਨਕ ਸਿੰਘ ਨੂੰ ਫੋਨ ਕੀਤਾ, ਉਦੋਂ ਉਹਨਾਂ ਨੇ ਕੀ ਕਿਹਾ?
ਹਾਂ।
ਉਦੋਂ ਆਸ਼ਵਾਸਨ ਦਿੱਤਾ, ਕਹਿੰਦਾ ਕਾਰਵਾਈ ਕਰਾਂਗੇ?
ਉਹਨਾਂ ਨੇ ਕਿਹਾ ਜੀ, ਕਹਿੰਦੇ ਜੀ ਕਾਰਵਾਈ ਕਰਾਂਗੇ। ਫਿਰ ਅਸੀਂ ਗਏ, ਫਿਰ ਕਹਿੰਦੇ ਜੀ ਅਸੀਂ ਤਾਂ ਉੱਧਰ ਉਲਝ ਗਏ।
ਕਿੱਧਰ ਕਿੱਧਰ ਹੋ ਜੀ?
ਉਹ ਪਟਿਆਲੇ ਜਿਹੜਾ ਹੋਇਆ ਹੋਇਆ ਕਾਂਡ, ਉਹ 'ਚ ਉਲਝ ਗਏ।
ਅੱਛਾ ਜੀ।
ਹੁਣ ਤੁਸੀਂ ਹਿਸਾਬ ਲਾ ਲਓ ਜੀ, ਉਹਦੀ ਸੁਣਵਾਈ ਤਾਂ ਪੁਲਿਸ ਕਰ ਰਹੀ ਆ, ਸਾਡੇ ਗਰੀਬ ਬੰਦੇ ਦੀ ਸੁਣਵਾਈ ਨਹੀਂ ਕਰ ਰਹੀ। ਤੁਸੀਂ ਇਹ ਹਿਸਾਬ ਲਾ ਲਓ, ਕੋਈ ਸੁਣਵਾਈ ਨਹੀਂ ਹੋਈ ਵੀਰੇ।
ਡੇਢ ਮਹੀਨਾ ਹੋ ਗਿਆ ਮੇਰੇ ਪੁੱਤ ਨੂੰ ਧਰੋ ਦੇ।
ਡੇਢ ਮਹੀਨਾ ਹੋ ਗਿਆ ਜੀ ਅੱਜ। 22 ਤਰੀਕ ਦੀ ਮੈਰਿਜ ਦੀ, 25 ਤਰੀਕ ਨੂੰ ਸਾਡੇ ਪਹਿਲਾਂ ਪਹਿਲਾਂ ਸਾਡੇ ਤਾਂ ਖੁਸ਼ੀਆਂ ਹੋ ਰਹੀਆਂ ਨੇ, 25 ਤਰੀਕ ਤੋਂ ਬਾਅਦ ਸਾਡੇ
2 ਦਿਨਾਂ ਬਾਅਦ ਸਾਡੇ ਘਰੇ 70 ਗਈ।
70 ਵਿਕ ਗਏ। ਹਲੇ ਇਹ ਵੀ ਗੱਲ ਦੇਖੋ ਜੀ, ਹਲੇ ਮੇਰੀ ਨੂੰਹ ਰਾਣੀ ਦਾ ਵੀ ਕੋਈ ਪਤਾ ਨਹੀਂ ਹੈਗਾ ਬਚਣ ਦਾ।
ਇੱਕ ਮਿੰਟ ਨਹੀਂ ਕਰਿਆ ਕਿਸੇ ਨੇ।
ਉਹ ਵੀ ਹਸਪਤਾਲ 'ਚ ਪਈ ਹੈ ਜੀ। ਨਾਲੇ ਇੱਕ ਦਿਨ ਰਹਿ ਕੇ ਗਈ ਹੈ ਕੁੜੀ, ਸਿਰਫ ਇੱਕ ਦਿਨ ਹੀ ਰਹਿ ਕੇ ਗਈ। ਕੋਈ ਹੱਲ ਨਹੀਂ ਹੋ ਰਿਹਾ ਵੀਰੇ। ਇਹਦਾ ਸਰਕਾਰ ਇਹੋ ਜਿਹੀ ਆ ਬਸ, ਸਰਕਾਰ ਨੇ ਬੇੜਾ ਬਿਠਾ ਤਾ। ਨਾਲੇ ਕਹੀ ਜਾਂਦੀ ਹੈ ਨਸ਼ਿਆਂ ਦੇ ਸਕੰਜਾ ਕੱਸਿਆ ਹੋਇਆ, ਸਕੰਜਾ ਕੱਸਿਆ ਹੋਇਆ। ਆਹ ਕਾਲਾ ਬਾਹਮਣ ਸਾਡੇ ਪਿੰਡ ਦਾ ਸਰੇਆਮ ਵੇਚ ਰਿਹਾ। ਸਰਕਾਰ ਦਾ ਕੋਈ ਸੋਚ ਨਹੀਂ, ਨਾ ਨਾਭੇ ਵਾਲੇ, ਨਾਭੇ ਦਾ ਪ੍ਰਸ਼ਾਸਨ ਸੋਚ ਰਿਹਾ। ਫੁੱਲ ਫੁੱਲ ਨਸ਼ਾ ਵੇਚ ਰਿਹਾ। ਆ ਪਰਸੋਂ ਚੌਥੇ ਪੁਲੀ ਤੇ ਜਾ ਕੇ ਗੋਲੀਆਂ ਦੇ ਚਿੱਟਾ ਆਪ ਆਮ ਲੱਗਿਆ ਬਹਿਦੀ ਵੰਡਣ ਜੀ। ਕਿੱਥੋਂ ਲੈ ਕੇ ਆਉਂਦਾ? ਰੋੜੀ ਦੇ ਪੁਲਾਂ ਤੋਂ, ਰੋੜੀ ਦੇ ਪੁਲਾਂ ਤੋਂ ਲੈ। SHO ਸਾਨੂੰ ਕਹਿੰਦਾ ਜੀ ਉਹ ਸੈਸ਼ਨ ਦੇ ਦਾ ਸਾਨੇ ਪਰਚਾ ਕਰਤਾ। ਸਾਨੂੰ ਇਹ ਵੀ ਗੱਲ ਕਹੀ ਆ, ਕਹਿੰਦਾ ਜੀ ਉਹ ਸੈਸ਼ਨ ਦੇ ਦਾ ਪਰਚਾ ਕਰਤਾ, ਕਾਲੇ ਦੇ ਦਾ ਪਰਚਾ ਬਣਦਾ ਨਹੀਂ। ਮੈਂ ਕਿਹਾ ਚਲੋ ਠੀਕ ਹੈ ਜੀ, ਜੇ ਨਹੀਂ ਬਣਦਾ। ਫਿਰ ਜਦੋਂ ਸਾਨੇ ਪਤਾ ਕਰਿਆ, ਉਹ ਪਈ ਤੀ ਰੇਡ ਜੀ ਉੱਥੇ ਰੋੜੀ ਦੇ ਪੁਲਾਂ ਦੇ, ਉਹਨਾਂ ਦਾ ਪਰਚਾ ਹੋਇਆ ਹੋਇਆ ਜੀ ਉਹ ਰੇਡ 'ਚ, ਉਹਦੇ ਦਾ ਕੋਈ ਪਰਚਾ ਹੀ ਨਹੀਂ ਹੋਇਆ।
ਮਤਲਬ ਇਸ ਮਾਮਲੇ 'ਚ ਕੋਈ ਪਰਚਾ ਨਹੀਂ?
ਨਾ, ਕੋਈ ਪਰਚਾ ਨਹੀਂ ਹੋਇਆ ਹੈ ਵੀਰੇ। ਉਲਝਾਇਆ ਰਿਹਾ ਬੰਦੇ ਇਹਨਾਂ ਦੇ ਨੇ ਯਾਰ, SHO ਬੁਲਾਏ ਹੋਏ, ਉਹੀ ਬੋਲੀ ਬੋਲੀ ਜਾਂਦੇ ਨੇ। ਸਾਡੀ ਤਾਂ ਸੁਣਵਾਈ ਹੈ ਹੀ ਨਹੀਂ ਕਿਤੇ ਵੀ, ਕਿਤੇ ਸੁਣਵਾਈ ਨਹੀਂ ਹੋਈ ਸਾਡੀ ਯਾਰ। ਨਾਨਕ ਦੇ ਵੀ ਜਾ ਕੇ ਦੇਖ ਲਿਆ, ਪਟਿਆ ਉਰੇ ਵੀ ਜਾ ਕੇ ਦੇਖ ਲਿਆ, ਸਾਰੇ ਸਾਰੇ ਪਾਸੇ ਜਾ ਕੇ ਦੇਖਿਆ। ਭਗਵੰਤ ਮਾਨ ਦੀ ਮੰਮੀ ਤੋਂ ਵੀ ਉਹ ਕਰਾ ਲਿਆ ਫੋਨ, ਬਲਜਿੰਦਰ ਕੌਰ ਤੋਂ ਵੀ ਫੋਨ ਕਰਾਇਆ ਸਾਨੇ, ਬਲਜਿੰਦਰ ਕੌਰ ਦੇ ਵੀ ਪੈਰ ਨਹੀਂ ਲੱਗਣ ਦਿੱਤੇ ਜੀ ਇਹਨਾਂ ਨੇ।
ਫਿਰ ਵੀ ਕੋਈ ਕਾਰਵਾਈ ਨਹੀਂ ਹੋਈ ਤੇ।
ਕੋਈ ਕਾਰਵਾਈ ਨਹੀਂ ਹੋਈ, ਕੋਈ ਕਾਰਵਾਈ ਨਹੀਂ ਹੋਈ ਪੁੱਤਰਾ।